ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਫਤਹਿਗੜ੍ਹ ਸਾਹਿਬ ਅੱਜ ਆਪਾਂ ਕਿਉਂ ਆਏ ਆ?
ਅੱਜ ਕੇ ਦਿਨ ਸਾਹਿਬਜ਼ਾਦਿਆਂ ਨੂੰ ਦਰਬਾਰ ਵਿੱਚ ਚੁਣਿਆ ਗਿਆ ਸੀ, ਇਹਦੇ ਵਾਸਤੇ।
ਠੀਕ ਆ ਜੀ। ਚਾਰ ਸਾਹਿਬਜ਼ਾਦਿਆਂ ਦੇ ਨਾਮ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਠੀਕ ਆ ਜੀ। ਆਪਣਾ ਕਿਹੜਾ ਪਿੰਡ ਆ?
ਚੰਡੀਗੜ੍ਹ।
ਚੰਡੀਗੜ੍ਹ।
ਕੀ ਨੇਮ ਆ, ਨਾਮ ਕੀ ਹੈ ਤੁਹਾਡਾ?
ਨਾਮ?
ਅਗਮਪ੍ਰੀਤ ਸਿੰਘ।
ਠੀਕ ਆ ਜੀ। ਅਭੀ ਬੋਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕੀ
ਦੀਦੀ, ਫਤਹਿਗੜ੍ਹ ਸਾਹਿਬ ਤੁਸੀਂ ਹਰੇਕ ਸਾਲ ਆਉਂਦੇ ਹੋ?
ਆਂਦੇ ਤਾਂ ਹਰੇਕ ਸਾਲ ਆ, ਬਟ ਇਸ ਦਿਨ ਅੱਜ ਪਹਿਲੀ ਵਾਰੀ ਆਏ ਆ। ਪਹਿਲਾਂ ਅੱਗੇ ਪਿੱਛੇ ਮੱਥਾ ਟੇਕ ਕੇ ਜਾਂਦੇ ਆ।
ਠੀਕ ਹੈ ਜੀ।
ਇਸ ਵਾਰ ਮਨ ਚ ਸੀਗੇ ਸ਼ਰਧਾ ਵੀ ਇਸੇ ਦਿਨ ਹੀ ਆਣਾ ਆ ਬਾਬਾ ਜੀ ਦੇ।
ਬਹੁਤ ਵਧੀਆ ਬੱਚੇ ਰੱਖੇ ਆ ਤੁਸੀਂ, ਚੋਲਾ ਵੀ ਇਹਨਾਂ ਦੇ ਪਾਇਆ ਹੋਇਆ ਵਾ। ਕੀ ਨਾਮ ਕੀ ਹੈ ਇਹਨਾਂ ਦਾ?
ਇਹਦਾ ਨਾਮ ਅਗਮਪ੍ਰੀਤ ਸਿੰਘ ਹੈ ਜੀ।
ਅਗਮਪ੍ਰੀਤ ਸਿੰਘ।
ਹਾਂਜੀ।
ਫਤਹਿਗੜ੍ਹ ਸਾਹਿਬ ਜੇ ਆਪਾਂ ਗੁਰੂ ਘਰ ਬੱਚਿਆਂ ਨੂੰ ਲੈ ਕੇ ਆਉਂਦੇ ਆ, ਸਿੱਖੀ ਬਾਰੇ ਇਹਨਾਂ ਨੂੰ ਪਤਾ ਲੱਗਦਾ। ਬਹੁਤ ਵਧੀਆ ਉਪਰਾਲਾ।
ਇਹਨੂੰ ਬਚਪਨ ਤੋਂ ਹੀ ਬੜਾ ਸ਼ੌਂਕ ਹੈ, ਗੱਤਕਾ ਵੀ ਸਿੱਖਦਾ ਆ ਇਹ।
ਤੇ ਆਪਾਂ ਨੂੰ ਸ਼ਬਦਾਂ ਦਾ ਕੋਈ ਮੂਲ ਮੰਤਰ ਪਾਠ ਸੁਣਾ ਦਿਓ ਕੋਈ।
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ, ਚੁੱਪੇ ਚੁੱਪ ਨਾ ਹੋਵੀ ਜੇ ਲਾਹੇ ਲਿਵ ਤਾਰ, ਭੁਖੇ ਭੁਖ ਨਾ ਉਤਰੇ ਜੇ ਬੰਨਾ ਪੁਰੀਆ ਪਾਰ। ਸੇ ਸਿਆਣਪੈ ਲੱਖ ਹੋਵੇ ਇਕ ਨਾ ਚੱਲੇ ਨਾਲ, ਕੀ ਸਚਿਆਰਾ ਹੋਈਐ ਕਿ ਕੂੜੇ ਟੁੱਟੇ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪੁੱਤਰ ਜੀ, ਆਪਾਂ
ਤੁਸੀਂ ਵੀ ਸੁਣਾ ਦਿਓ, ਪਾਠ ਸੁਣਾਓ।
ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਜੀ ਪਾਠ ਇੱਕ ਓੰਕਾਰ।
ਪਾਠ ਸੁਣਾ ਦਿਓ ਸ਼ੁਰੂ ਤੋਂ।
ਪਾਠ ਸੁਣਾ ਦਿਓ ਜੀ।
ਏਕ ਓੰਕਾਰ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਸਭ ਆਦਿ ਸੱਚ ਜੁਗਾਦਿ ਸੱਚ ਨਾਨਕ ਹੋਸੀ ਭੀ ਸੱਚ। ਪਾਵੇ ਧੰਨ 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 ਸ਼੍ਰੀ ਗੁਰੂ ਹਰਗੋਬਿੰਦ ਸਿੰਘ ਦੇ ਚਰਨਾਂ ਕਮਲਾਂ ਦੇ ਬੰਦੀ ਪਾਵੇ। ਸਤਿ ਸ਼੍ਰੀ ਅਕਾਲ।
ਸਾਹਿਬਜ਼ਾਦਿਆਂ ਬਾਰੇ ਜਾਣਕਾਰੀ ਮਿਲਦੀ ਆ, ਨਹੀਂ ਬੱਚੇ ਮੋਬਾਈਲਾਂ ਦੇ ਵਿੱਚ ਵਿਅਰਥ ਰਹਿੰਦੇ ਨੇ।
ਅਸੀਂ ਹਾਂ ਕਲਗੀਧਰ ਦੇ ਲਾਲ, ਉੱਚੇ ਸੁੱਚੇ ਸਾਡੇ ਖਿਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚੇ ਜੀ, ਆਪਣੇ ਛੋਟੇ ਸਾਹਿਬਜ਼ਾਦਿਆਂ ਦਾ ਨਾਮ?
ਸਾਹਿਬਜ਼ਾਦੇ ਦੇ ਨਾਮ ਦੱਸੋ।
ਸਾਹਿਬਜ਼ਾਦਿਆਂ ਦਾ ਨਾਮ ਦੱਸੋ ਜੀ, ਚਾਰ ਸਾਹਿਬਜ਼ਾਦਿਆਂ ਦਾ ਨਾਮ।
ਅਜੀਤ ਸਿੰਘ ਜੀ, ਜੁਝਾਰ ਸਿੰਘ ਜੀ, ਗੁਰੂ ਫਤਿਹ ਸਿੰਘ ਜੀ, ਗੁਰੂ ਜ਼ੋਰਾਵਰ ਸਿੰਘ ਜੀ।
ਜੀ।
ਛੋਟੇ ਛੋਟੇ ਬੱਚੇ ਆਪਣੇ ਮਾਂ-ਬਾਪ ਦੇ ਨਾਲ ਸ੍ਰੀ ਫਤਹਿਗੜ੍ਹ ਸਾਹਿਬ ਆਏ ਨੇ। ਬੱਚਿਆਂ ਨੂੰ ਸਿੱਖੀ ਦੇ ਨਾਲ ਜੇਕਰ ਆਪਾਂ ਗੁਰੂ ਘਰ ਲੈ ਕੇ ਆਵਾਂਗੇ ਤਾਂ ਹੀ ਸਿੱਖੀ ਬਾਰੇ ਪਤਾ ਲੱਗੇਗਾ। ਛੋਟੇ ਛੋਟੇ ਬੱਚੇ ਅੱਜ ਕੱਲ ਨਸ਼ਾ ਕਰਨ ਲੱਗੇ ਹੋਏ ਨੇ, ਮਾਂ-ਬਾਪ ਦੇ ਕਹਿਣ ਤੋਂ ਬਾਹਰ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੋ ਗੁਰੂ ਘਰ ਮਾਂ-ਬਾਪ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਦੀ, ਤੁਸੀਂ ਹਰੇਕ ਸਾਲ ਆਉਂਦੇ ਹੋ?
ਹਾਂਜੀ, ਅਸੀਂ ਪਿਛਲੇ ਸਾਲ ਵੀ ਆਏ ਸੀਗੇ, ਇਸ ਸਾਲ ਵੀ ਆਏ ਹਾਂ। ਅਸੀਂ ਵੈਸੇ ਕੈਨੇਡਾ ਤੋਂ ਆਏ ਹਾਂ, ਪਰ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਲਈ ਇਹਨਾਂ ਨੂੰ ਇੱਥੇ ਲੈ ਕੇ ਆਉਣਾ ਬੜਾ ਜ਼ਰੂਰੀ ਹੈ। ਸੋ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆਈਦਾ ਆ, ਟਰਾਈ ਕਰੀਦਾ ਵੀ ਆਪਣੇ ਬੱਚੇ ਜਿਹੜੇ ਆਪਣੇ ਕਲਚਰ ਦੇ ਨਾਲ ਤੇ ਆਪਣੀ ਗੁਰਮਤਿ ਦੇ ਨਾਲ ਜੁੜੇ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਲਿਖਿਆ ਸ਼ਬਦ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਬਾਰੇ। ਆਉ ਲਈ ਆਉਂਦੇ ਮਾਂ ਗੁਜਰੀ ਦੋ ਪੋਤਰਿਆਂ ਦੇ ਨਾਲ, ਆਉ ਲਈ ਆਉਂਦੇ ਮਾਂ ਗੁਜਰੀ ਦੋ ਪੋਤਰਿਆਂ ਦੇ ਨਾਲ, ਨੀ ਫੜ ਲੈ ਜ਼ਾਲਮਾਂ ਨੇ, ਹਾਏ ਕਿੰਨੇ ਸੋਹਣੇ ਲਾਲ, ਨੀ ਫੜ ਲੈ ਸਿਪਾਹੀਆਂ ਨੇ, ਕਿੰਨੇ ਸੋਹਣੇ ਲਾਲ। ਸਰਸਾ ਕੰਢੇ ਲੱਗਦਾ ਦੁਸ਼ਮਣ ਪਾ ਬੈਠੇ ਸੀ ਘੇਰੇ, ਜਾਨ ਬਚਾਵਣ ਦੇ ਲਈ ਲੰਘ ਗਏ ਰੁੜ ਗਏ ਸਿੰਘ ਬਥੇਰੇ। ਆਪੋ ਆਪਣੀ ਪੈ ਗਈ ਨੀ ਉੱਥੇ ਕਿਹੜਾ ਕਰੇ ਸੰਭਾਲ, ਨੀ ਕਿਉਂ ਫੜੇ ਜ਼ਾਲਮਾਂ ਨੇ, ਹਾਏ ਕਿੰਨੇ ਸੋਹਣੇ ਲਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਲਓ ਜੀ, ਧੰਨਵਾਦ।
ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਵੀਰ ਜੀ।
ਅਹ ਬੀਬੀ ਜੀ, ਗੁਰੂ ਘਰ ਤੁਸੀਂ ਆਏ ਹੋ ਅੱਜ, ਤੁਸੀਂ ਬੱਚਿਆਂ ਬਾਰੇ ਤੁਸੀਂ ਕੀ ਕੀ ਕਹੇਂਗੇ ਵੀ ਜਿਹੜੇ ਸਿੱਖੀ ਤੋਂ ਦੂਰ ਜਾ ਰਹੇ ਨੇ? ਸਾਨੂੰ ਬਹੁਤ ਵਧੀਆ ਲੱਗਿਆ ਵੀ ਬੇਟੀ ਅਹ ਬਾਣੀ ਦੇ ਵਿ- ਹਾਂ, ਬਾਣੀ ਦੇ ਵਿੱਚ ਆ, ਬਹੁਤ ਵਧੀਆ ਲੱਗਾ।
ਸਿੱਖੀ ਤੋਂ ਬਹੁਤ। ਹਾਂਜੀ, ਇਹਨਾਂ ਨੇ ਦਸਤਾਰ, ਹਾਂਜੀ, ਇਹਨਾਂ ਦਸਤਾਰ ਅੱਜ ਹੀ ਬੱਚੇ ਨੇ ਸਜਾਈ ਆ ਤੇ ਭਾਂਜੀ ਮੇਰੀ, ਇਹਨਾਂ ਨੇ ਅੱਜ ਦਸਤਾਰ ਸਜਾਈ ਆ ਤੇ ਮਤਲਬ ਇਹਨਾਂ ਨੂੰ ਸ਼ੌਂਕ ਆ ਪਹਿਲਾਂ ਸ਼ੁਰੂ ਤੋਂ ਹੀ ਵੀ ਇਹ ਦੂਸਰਾ ਸਿੱਖੀ ਧਾਰਨ ਕਰਨਗੇ, ਮਤਲਬ ਅੱਗੇ ਤੋਂ।
ਹਾਂਜੀ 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 ਹਾਂਜੀ।
ਬੋਲ ਪੁੱਤ
ਅਹ ਆਪਣਾ ਕਿਹੜਾ ਪਿੰਡ ਆ?
ਜਲਾਲਾਬਾਦ।
ਹਾਂਜੀ,
ਜਲਾਲਾਬਾਦ।
ਜਲਾਲਾਬਾਦ ਮੈਂ।
ਜਲਾਲਾਬਾਦ।
ਹਾਂਜੀ।
ਠੀਕ ਆ ਜੀ। ਤੇ ਫਤਹਿਗੜ੍ਹ ਸਾਹਿਬ ਤੁਸੀਂ ਹਰੇਕ ਸਾਲ ਆਉਂਦੇ ਹੋ?
ਹਾਂਜੀ।
ਠੀਕ ਆ ਜੀ। ਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ?
ਬਾਬਾ ਜ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਹਾਂਜੀ।
ਬੀਬੀ ਜੀ, ਤੁਹਾਨੂੰ ਕਿੱਦਾਂ ਲੱਗਾ ਵੀ ਬੇਟੀ ਸਿੱਖੀ ਸਰੂਪ ਦੇ ਵਿੱਚ ਆ?
ਬਹੁਤ ਅੱਛਾ ਲੱਗਿਆ ਵੀਰ ਜੀ, ਬਹੁਤ ਵਧੀਆ।
ਠੀਕ ਹੈ।
ਹਾਂਜੀ।
ਕੁੜੀਆਂ ਨਹੀਂ ਵਾਲ ਖੁੱਲੇ ਤੇ ਬਹੁਤ ਵਧੀਆ ਲੱਗਿਆ ਸਾਨੂੰ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ। ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪੁੱਤਰ ਜੀ, ਕਿਹੜੇ ਪਿੰਡ ਤੋਂ ਆਏ ਹੋ?
ਲਿੱਦੜਾਂ ਤੋਂ ਆਏ।
ਹਾਂਜੀ, ਕਿਹੜੇ ਪਿੰਡ ਤੋਂ ਆਏ?
ਲਿੱਦੜਾਂ ਤੋਂ ਆਏ। ਲਿੱਦੜਾਂ ਮਸਤਾਨਾ ਸਾਹਿਬ ਕੋਲ।
ਓਕੇ, ਮਸਤੂਆਣਾ ਸਾਹਿਬ ਤੋਂ। ਅੱਜ ਫਤਹਿਗੜ੍ਹ ਸਾਹਿਬ ਆਏ ਹੋ, ਮੰਮੀ ਡੈਡੀ ਨਾਲ ਆਏ ਹੋ?
ਨਾ, ਇਕੱਲੇ ਆਏ।
ਇਕੱਲੇ ਆਏ ਹੋ? ਤੇ ਚਾਰ ਸਾਹਿਬਜ਼ਾਦਿਆਂ ਦਾ ਨਾਮ ਦੱਸੋ ਜੀ।
ਹਾਂ। ਸਾਹਿਬਜ਼ਾਦਾ ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ।
ਬਾਬਾ ਜੀ, ਪਹਿਲਾਂ ਆਪਣੇ ਘਰ ਵਿੱਚ ਕੋਈ ਵੀ ਬੜਾ ਆਪਣਾ ਭਰਾ ਹੁੰਦਾ, ਪਹਿਲਾਂ ਆਪਾਂ ਬੜੇ ਭਰਾ ਦਾ ਨਾਮ ਲੈਂਦੇ ਆ। ਕੋਕਣੀ ਆਪਾਂ ਬੜੇ ਸਾਹਿਬਜ਼ਾਦਾ ਦਾ ਨਾਮ, ਉਸ ਤੋਂ ਬਾਅਦ ਛੋਟਿਆਂ ਦਾ। ਬਹੁਤ ਵਧੀਆ,
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਬਹੁਤ ਵਧੀਆ ਲੱਗਿਆ ਜੋ ਬੱਚੇ ਸਿੱਖੀ ਦੇ ਨਾਲ ਜੁੜ ਰਹੇ ਨੇ। ਹਾਂਜੀ ਪੁੱਤਰ ਜੀ, ਅੱਜ ਫਤਹਿਗੜ੍ਹ ਸਾਹਿਬ ਆਏ ਹੋ, ਅੱਜ ਕੀ ਆ?
ਅੱਜ ਮਾਤਾ ਗੁ- ਜਗਤ ਮਾਤਾ ਗੁਜਰ ਕੌਰ ਜੀ ਅਤੇ ਬਾ- ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਹੋਇਆ ਸੀ।
ਠੀਕ ਆ ਜੀ। ਤੇ ਸਾਹਿਬਜ਼ਾਦਿਆਂ ਦਾ ਨਾਮ?
ਸਾਹਿਬਜ਼ਾਦਿਆਂ ਦੇ ਨਾਮ ਪਤਾ ਛੋਟੇ?
ਜੀ, ਛੋਟੇ ਸਾਹਿਬਜ਼ਾਦੇ ਦਾ ਨਾਮ
ਹਾਂ, ਚਾਰ ਸਾਹਿਬ ਚਾਰ ਸਾਹਿਬਜ਼ਾਦਿਆਂ ਦੇ।
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ।
ਪੁੱਤਰ ਜੀ, ਘਰ ਦੇ ਵਿੱਚ ਆਪਣਾ ਕੋਈ ਬੜਾ ਭਰਾ ਵਾ, ਪਹਿਲਾਂ ਆਪਾਂ ਬੜੇ ਭਰਾ ਦਾ ਨਾਮ ਲੈਂਦੇ ਆ।
ਜੀ ਹਾਂਜੀ।
ਠੀਕ ਆ ਜੀ, ਪਹਿਲਾਂ ਬੜੇ ਭਰਾ ਦਾ, ਬੜੇ ਸਾਹਿਬਜ਼ਾਦੇ ਦਾ ਨਾਮ, ਉਸ ਤੋਂ ਬਾਅਦ ਫਿਰ ਛੋਟਿਆਂ ਦਾ। ਠੀਕ ਆ ਜੀ, ਬਹੁਤ ਵਧੀਆ। ਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬੱਚਾ ਜੀ, ਅੱਜ ਆਪਾਂ ਫਤਹਿਗੜ੍ਹ ਸਾਹਿਬ ਆਏ ਆ, ਅੱਜ ਕਾਹਤੇ ਆਏ ਸੀ ਅੱਜ ਆਪਾਂ?
ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਜੀ। ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਜੀ, ਇੱਟਾਂ ਚਿਣਿਆ ਗਿਆ ਸੀ।
ਹਾਂਜੀ, ਤੇ ਚਾਰ ਸਾਹਿਬਜ਼ਾਦੇ ਦੇ ਨਾਮ ਜੀ।
ਜੀ। ਚਾਰ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਠੀਕ ਹੈ, ਪੰਜ ਪਿਆਰਿਆਂ ਦੇ ਨਾਮ। ਠੀਕ ਹੈ ਜੀ।
ਜੀ।
ਪੁੱਤਰ ਜੀ, ਪੰਜ ਪਿਆਰਿਆਂ ਦਾ ਨਾਮ।
ਭਾਈ ਮਨਮੋਹਨ ਸਿੰਘ, ਭਾਈ ਦਿਆਲਾ ਜੀ, ਭਾਈ ਧਰਮ ਸਿੰਘ, ਭਾਈ ਸਾਹਿਬ ਸਿੰਘ ਤੇ ਭਾਈ ਹਿੰਮਤ ਸਿੰਘ।
ਠੀਕ ਹੈ, ਕਿਹੜੇ ਪਿੰਡ ਤੋਂ ਤੁਸੀਂ ਆਏ ਹੋ?
ਬੁੱਲੇ।
ਮੁੱਲਾਂਪੁਰ ਤੋਂ। ਠੀਕ ਹੈ ਜੀ। ਮਾਂ ਬਾਪ ਦਾ ਬੱਚਿਆਂ ਤੇ ਬਹੁਤ ਹੱਥ ਹੁੰਦਾ, ਆਪਣੇ ਬੱਚਿਆਂ ਨੂੰ ਉਹ ਚਾਹੇ ਸਿੱਖੀ ਦੇ ਨਾਲ ਜੋੜ ਦੇਣ। ਜਿਹੜੇ ਮਾਂ ਬਾਪ ਗੁਰੂ ਘਰ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਸਿੱਖੀ ਦੇ ਇਤਿਹਾਸ ਬਾਰੇ ਦੱਸਦੇ ਨੇ, ਛੋਟੇ ਛੋਟੇ ਬੱਚੇ ਨਾਲ ਆਏ ਨੇ, ਗੁਰੂ ਘਰ ਦਾ ਇਤਿਹਾਸ ਬੱਚਿਆਂ ਨੂੰ ਜਾਣੂ ਕਰਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਦੇ ਅਸਥਾਨ ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦਰ ਤੇ ਸੰਗਤਾਂ ਆਈਆਂ ਨੇ।
ਅੱਜ ਗੁਰੂ ਘਰ ਕਦ ਕਰਕੇ ਆਏ ਹੋ?
ਅੱਜ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ, ਅੱਜ ਸ਼ਹੀਦਾਂ ਨੂੰ ਮੁੱਖ ਰੱਖਦਿਆਂ ਹੋਇਆਂ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਕੀ ਨੇ?
ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਜੁਝਾਰ ਸਿੰਘ, ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ।
ਪੰਜ ਪਿਆਰੇ ਦੇ ਨਾਮ। ਪੁੱਤਰ ਜੀ, ਜਿਹੜਾ ਘਰ ਦੇ ਵਿੱਚ ਕੋਈ ਬੜਾ ਮੈਂਬਰ ਹੁੰਦਾ, ਪਹਿਲਾਂ ਉਹਦਾ ਨਾਮ ਲਿਆ ਜਾਂਦਾ, ਠੀਕ ਹੈ ਜੀ? ਪੰਜ ਪਿਆਰੇ ਦੇ ਨਾਮ। ਤੁਸੀਂ ਦੇਖ ਰਹੇ ਹੋ ਕਿ ਆਪਣੇ ਬੱਚਿਆਂ ਦਾ ਕਸੂਰ ਨਹੀਂ, ਆਪਣੇ ਮਾਪੇ ਦਾ ਕਸੂਰ ਆ। ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਸਿੱਖਿਆ ਨਹੀਂ ਦੇ ਰਹੇ। ਮਾਂ-ਬਾਪ ਦਾ ਫਰਜ਼ ਹੁੰਦਾ ਵੀ ਆਪਣੇ ਬੱਚਿਆਂ ਨੂੰ ਗੁਰੂ ਘਰ ਦੇ ਨਾਲ ਜੋੜਨ ਦਾ, ਆਪਣੇ ਪੁਰਖਿਆਂ ਨੂੰ ਯਾਦ ਕਰਨ ਦਾ, ਜੋ ਵੀ ਦਿਨ ਦਿਹਾੜੇ ਆਉਂਦੇ ਨੇ ਉਹਨਾਂ ਬਾਰੇ ਜਾਣਕਾਰੀ, ਉਹਨਾਂ ਬਾਰੇ ਦੱਸਣ ਦਾ ਮਾਂ-ਬਾਪ ਦਾ ਫਰਜ਼ ਹੁੰਦਾ।